ਅੱਜ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਨਵਾਂ ਮੋੜ ਆਇਆ। ਅਕਾਲੀ ਦਲ ਦੇ ਬਾਗੀ ਧੜੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਆਪਣਾ ਪ੍ਰਧਾਨ ਚੁਣ ਲਿਆ। ਕੀ ਗਿਆਨੀ ਹਰਪ੍ਰੀਤ ਜਿਹੜੇ ਆ ਉਹ ਕਾਮਯਾਬ ਹੋ ਸਕਣਗੇ? ਕਿਉਂਕਿ ਅਕਾਲੀ ਦਲ ਪਹਿਲਾਂ ਵੀ ਬੜੇ ਬਣੇ ਆ। ਉਧਰੋਂ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਉਹ ਬੜੇ ਇਲਜ਼ਾਮ ਲਗਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਆਪ ਹੀ ਕਮੇਟੀ ਬਣਾਈ, ਆਪ ਹੀ ਸਾਰੀ ਸਕੀਮ ਘੜੀ, ਆਪ ਹੀ ਸਾਰਾ ਕੁਝ ਤੇ ਆਪ ਹੀ ਅੱਜ ਜਿਹੜਾ ਪ੍ਰਧਾਨ ਬਣ ਗਏ। ਕੀ ਗਿਆਨੀ ਹਰਪ੍ਰੀਤ ਸਾਰੇ ਪੰਥ ਨੂੰ ਇਕੱਠੇ ਕਰ ਸਕਣਗੇ? ਕੀ ਗਿਆਨੀ ਹਰਪ੍ਰੀਤ ਦੇ ਇੱਕ ਝੰਡੇ ਥੱਲੇ ਸਾਰੇ ਪੰਥ ਨੂੰ ਇਕੱਠਿਆਂ ਕਰ ਸਕਣਗੇ? ਕੀ ਇਹਦੇ ਪਿੱਛੇ ਬੀਜੇਪੀ ਹੈ, ਏਜੰਸੀਆਂ ਨੇ ਜਾਂ ਕੌਣ ਹੈ? ਇਸ ਤੇ ਬਹੁਤ ਅਹਿਮ ਜਿਹੜੀ ਆ ਗੱਲਬਾਤ ਕਰਾਂਗੇ। ਉਧਰ ਚਰਨਜੀਤ ਸਿੰਘ ਚੰਨੀ ਦਾ ਇਸ ਪੂਰੇ ਮਸਲੇ ਦੇ ਵਿੱਚ ਕਿਵੇਂ ਲੋਟ ਆਏਗਾ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਮੇਰੇ ਨਾਲ ਡਾਕਟਰ ਮਨਜੀਤ ਸਿੰਘ ਜੁੜੇ ਹੋਏ ਹੈ, ਉੱਘੇ ਵਿਦਵਾਨ ਨੇ। ਮੈਂ ਸਭ ਤੋਂ ਪਹਿਲਾਂ ਸਵਾਗਤ ਕਰੂੰਗਾ ਪ੍ਰੋਗਰਾਮ ਦੀ ਸ਼ੁਰੂਆਤ ਤੋਂ ਪਹਿਲਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਸਰ, ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਕਿ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਹੀ ਇਹ ਲੱਗਦਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਜਿਹੜੇ ਆ ਉਹ ਪ੍ਰਧਾਨ ਬਣਨਗੇ ਬਾਗੀ ਧੜੇ ਦੇ, ਹਾਲਾਂਕਿ ਨਾਮ ਦੋ ਚਰਚਾ ਦੇ ਵਿੱਚ ਸੀਗੇ, ਇੱਕ ਸਤਵੰਤ ਕੌਰ ਹੋਰਾਂ ਦਾ, ਬੀਬੀ ਸਤਵੰਤ ਕੌਰ ਹੋਰਾਂ ਦਾ ਨਾਮ ਸੀ ਤੇ ਦੂਜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ। ਕੱਲ੍ਹ ਹੀ ਕਲੀਅਰ ਹੋ ਗਿਆ ਸੀਗਾ ਕਿ ਭਾਈ ਗਿਆਨੀ ਹਰਪ੍ਰੀਤ ਸਿੰਘ ਹੀ ਪ੍ਰਧਾਨ ਬਣਨਗੇ। ਕਿਵੇਂ ਦੇਖਦੇ ਹੋ ਕਿ ਬਹੁਤ ਸਾਰੇ ਸਵਾਲ ਅਕਾਲੀ ਦਲ ਸੁਖਬੀਰ ਧੜਾ ਵੀ ਚੱਕ ਰਿਹਾ, ਉਹ ਕਹਿੰਦੇ ਕਿ ਇਹਨਾਂ ਨੇ ਇਹੀ ਸਿਆਸਤ ਦੇ ਵਿੱਚ ਐਂਟਰੀ ਮਾਰਨ ਦੇ ਕਰਕੇ, ਇਹੀ ਸਿਆਸਤ ਦੇ ਵਿੱਚ ਆਉਣ ਦੇ ਕਰਕੇ, ਪ੍ਰਧਾਨਗੀ ਲੈਣ ਦੇ ਕਰਕੇ ਸਾਰੀ ਸਕੀਮ ਘੜੀ, ਸਾਰੀ ਭਰਤੀ ਕਮੇਟੀ ਵਾਲਾ ਸਿਸਟਮ ਸ਼ੁਰੂ ਕੀਤਾ, ਆਪਣੀ ਮਨਪਸੰਦ ਆਪਣੇ ਹੀ ਬੰਦਿਆਂ ਨੂੰ ਜਿਹੜਾ ਉਹ ਭਰਤੀ ਕਮੇਟੀ ਦੇ ਵਿੱਚ ਲੈ ਲਿਆ ਤੇ ਉਹਨਾਂ ਤੋਂ ਆਪਣੇ ਆਪ ਨੂੰ ਜਿਹੜਾ ਪ੍ਰਧਾਨ ਅਨਾਉਂਸ ਕਰਵਾ ਲਿਆ। ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਇਸ ਇਨਸੀਡੈਂਟ ਨੂੰ ਔਰ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਕਿਸ ਤਰੀਕੇ ਦੇ ਪਾਸੇ ਵਾਲੇ ਨੂੰ ਜਾਂਦੀ ਦਿਖ ਰਹੀ ਹੈ ਸਿਆਸਤ ਪੰਜਾਬ ਦੀ ਔਰ ਖਾਸ ਕਰਕੇ ਅਕਾਲੀ ਦਲ ਦੀ ਪੰਥਕ?
ਦੇਖੋ, ਸਹੀ ਮਾਇਨਿਆਂ ਵਿੱਚ ਜਿਹੜੀ ਇਲੈਕਸ਼ਨ ਆ ਨਾ ਪਾਰਟੀਆਂ ਦੇ ਅੰਦਰ ਦੀ, ਉਹਦੀ ਕਹਿਣਾ ਕਿ ਕਾਡਰ ਦੀ ਕੋਈ ਜਾਂ ਮੈਂਬਰ ਦੀ ਉਹਦੇ 'ਚ ਇੱਜ਼ਤ ਜਾਂ ਵੈਲਿਊ ਹੁੰਦੀ ਹੈ, ਇਹ ਤੇ ਉਸ ਪਾਰਟੀ 'ਚ ਵੀ ਨਹੀਂ ਹੋਈ ਸੁਖਵਿੰਦਰ ਜੀ ਜਿਹੜੀ ਪਾਰਟੀ Aam Aadmi Party ਆਪਣੇ ਆਪ ਨੂੰ ਕਹਿੰਦੀ ਸੀ ਤੇ ਗਲੀਆਂ ਮਹੱਲਿਆਂ 'ਚੋਂ ਚੱਲਣ ਵਾਲੀ। ਉੱਥੇ ਵੀ ਉਹ ਪੂਰਾ ਫਾਰਸ ਤੇ ਬਸ ਕੱਲੇ ਦਾ ਕੱਲਾ ਕੇਜਰੀਵਾਲ ਤੇ ਉਹਦੇ ਇੱਕ ਦੋ ਜਿਹੜੇ ਹੋਰ ਨਾਲ ਲਾਕੜੀ ਆ, ਸਿਸੋਦੀਆ ਜਾਂ ਹੋਰ ਇੱਕ ਦੋ ਹੋ ਸਕਦੇ ਆ, ਉਹ ਸਾਰੀ ਸੱਤਾ ਤੇ ਕਬਜ਼ਾ ਕਰ ਬੈਠੇ ਕਰੇ ਕਰੀ ਬੈਠੇ ਆ। ਉਹ ਵੀ ਡੈਮੋਕ੍ਰੇਸੀ ਨਹੀਂ ਉਹਨਾਂ ਨੂੰ ਮਨਜ਼ੂਰ ਹੈਗੀ। ਹਾਲਾਂਕਿ ਉਹ ਇਸ ਗੱਲ ਦੇ ਸਮਰਾਜ ਦੇ ਨਾਂ ਦੇ ਉੱਤੇ ਕਿਤਾਬ ਕੇਜਰੀਵਾਲ ਖੁਦ ਲਿਖ ਕੇ ਸੱਤਾ ਦੇਸ਼ ਦੇ ਵਿੱਚ ਉਹ ਆਏ ਸੀ। ਇੱਥੇ ਤੇ ਫਿਰ ਜਦੋਂ ਪੈਂਦੀਆਂ ਨਾ ਉਦੋਂ ਤੇ ਗੱਲਾਂ ਫਿਰ ਸਾਰੀਆਂ ਇੱਕ ਪਾਸੇ ਰਹਿ ਜਾਂਦੀਆਂ ਜਦੋਂ ਸੱਤਾ ਦੀ ਲੜਾਈ ਆ। ਹੁਣ ਬੇਸਿਕਲੀ ਜਿਹੜੀ ਸਭ ਤੋਂ ਵੱਡਾ ਮੁੱਦਾ ਸਾਡੇ ਸਾਹਮਣੇ ਆ ਆਪਾਂ ਨੂੰ ਸੋਚਣ ਵਾਲਾ, ਉਹ ਦੋ ਹੀ ਹੈ। ਇੱਕ ਤੇ ਇਹ ਹੈ ਕਿ ਕੀ ਇਹ ਸਸਟੇਨ ਕਰੂਗਾ ਅਕਾਲੀ ਦਲ ਜਾਂ ਬਾਕੀ ਦਿਆਂ ਵਾਂਗੂ ਇਹ ਵੀ ਹਾਸ਼ੀਏ ਤੇ ਚਲੇ ਜਾਊਗਾ। ਦੂਜਾ, ਕਿ ਲੜਾਈ ਹੈ ਕਾਹਦੇ ਲਈ। ਹੁਣ ਜਿਹੜਾ ਪਹਿਲਾ, ਜਿਹੜਾ ਦੂਜਾ ਸਵਾਲ ਉਹ ਮੈਂ ਪਹਿਲਾਂ ਲੈਣਾ ਕਿ ਲੜਾਈ ਬੇਸਿਕਲੀ ਤੇ ਸੱਤਾ ਤੇ ਕਬਜ਼ਾ ਦੀ ਹੈ ਨਾ, ਉਹ ਤੇ ਸਾਰੀਆਂ ਪਾਰਟੀਆਂ ਦੇ ਅੰਦਰ ਆ। ਉਹ ਜਦੋਂ ਸੱਤਾ 'ਚ ਆ ਜਾਂਦੇ ਆ, ਕਬਜ਼ਾ ਹੋ ਜਾਂਦਾ, ਫਿਰ ਤੁਹਾਡਾ ਸਰਕਾਰਾਂ ਤੇ ਕਬਜ਼ਾ, ਫਿਰ ਤੁਸੀਂ ਚੀਫ ਮਿਨਿਸਟਰ ਆ, ਫਿਰ ਮਿਨਿਸਟਰੀਆਂ ਵੰਡਦੇ ਆ, ਫਿਰ ਬੱਲੇ ਬੱਲੇ ਆ, ਫਿਰ ਤੁਹਾਡਾ ਪਰਿਵਾਰਵਾਦ ਉੱਥੋਂ ਹੀ ਸ਼ੁਰੂ ਹੋ ਜਾਂਦਾ, ਨਿਉ ਰੱਖੀ ਜਾਂਦੀ, ਕਿਉਂਕਿ ਪੈਸਾ ਹੀ ਇੰਨਾ ਇਕੱਠਾ ਚੀਫ ਮਿਨਿਸਟਰ ਕੋਲ ਹੋ ਜਾਂਦਾ, ਦਾਦਾਗਿਰੀ ਇੰਨੀ ਹੋ ਜਾਂਦੀ ਆ ਕਿ ਬਸ ਫਿਰ ਉਹ ਫਿਰ ਦੂਜਿਆਂ ਨੂੰ ਸਿੱਖਿਆ ਦਊਗਾ ਵੀ ਪਰਿਵਾਰਵਾਦ ਨਹੀਂ ਚਾਹੀਦਾ, ਆਪਣਾ ਕਹਿੰਦਾ ਇਹ ਤੇ ਕੋਈ ਗੱਲ ਨਹੀਂ, ਇਹ ਕਿਹੜਾ ਪਰਿਵਾਰ ਹੈ। ਇਹੀ ਗੱਲ ਹੁਣ ਕਹਿ ਕੇ ਕਿ ਅਸੀਂ Sukhbir Badal ਦੇ ਪਰਿਵਾਰ ਦਾ ਕਬਜ਼ਾ ਇੱਥੋਂ ਹਟਾਉਣਾ ਸ਼੍ਰੋਮਣੀ ਅਕਾਲੀ ਦਲ ਤੋਂ, ਇਹਨਾਂ ਨੇ ਬਹੁਤ ਕਰ ਲਿਆ, ਬਹੁਤ ਲੁੱਟ ਲਿਆ, ਬਹੁਤ ਖਾ ਲਿਆ, ਬੁੱਲੇ ਲੁੱਟ ਲਿਆ, ਤੇ ਤੁਸੀਂ ਕਾਹਦੇ ਲਈ ਸੱਤਾ 'ਚ ਆ ਰਹੇ ਆ ਬਈ? ਜੇ ਪੰਜਾਬ ਦਾ ਇਹ ਕਰਨਾ ਬਿਲਕੁਲ ਉਪਹਾਰ ਕਰਨਾ, ਉਹ ਤੇ ਬਹੁਤ ਤਰੀਕੇ ਹੋਰ ਵੀ ਆ ਕਰਦੇ, ਕੋਈ ਰਾਜਨੀਤੀ ਚ ਆ ਕੇ ਹੀ ਹੁੰਦੇ ਆ, ਪਰ ਹਰ ਇੱਕ ਨੂੰ ਆਪਣਾ ਆਪਣਾ ਹੱਕ ਆ, ਹਰ ਇੱਕ ਨੂੰ ਆਪਣੀ ਆਪਣੀ ਸੋਚ ਮੁਬਾਰਕ। ਪਰ ਇਹ ਗੱਲ ਪਹਿਲੇ ਦਿਨ ਤੋਂ ਹੀ ਸਾਫ਼-ਸਾਫ਼ ਸੁਖਵਿੰਦਰ ਦਿਖਦੀ ਆ, ਜਦੋਂ ਇਹ ਬਾਰਾਂ ਤੇਰਾਂ ਬੰਦੇ ਬਾਹਰ ਚਲੇ ਗਏ ਵੱਡੇ ਵੱਡੇ, ਚੰਦੂ ਮਾਜਰਾ, ਢੀਂਡਸੇ, ਹੋਰ ਸਾਰੇ ਰਲ ਕੇ ਜਦੋਂ ਬਾਹਰ ਗਏ, ਗੁਰਪ੍ਰਤਾਪ ਵਡਾਲਾ, ਅਯਾਲੀ ਜਾਂ ਹੋਰ ਸਾਰੇ, ਇਹਨਾਂ ਦਾ ਕੀ ਕੰਡੀਸ਼ਨ ਸੀ? ਕਹਿੰਦੇ ਵਾਪਸ ਤੇ ਆ ਜਾਂਦੇ ਆ Sukhbir Badal ਨੂੰ ਹਟਾ ਕੇ। ਇਹ ਦਬਾਉਣਾ ਚਾਹੁੰਦੇ ਸੀ, ਯਾਨੀ ਉਹਨੂੰ ਜਰਕਾਉਣਾ ਚਾਹੁੰਦੇ ਸੀ। ਉਹ ਨਹੀਂ ਗੱਲ ਬਣੀ, ਉਹ ਨਹੀਂ ਜਰਕਿਆ, ਉਹਨੇ ਕਿਹਾ ਜਾਓ ਜਿੱਥੇ ਜਾਣਾ ਮੈਂ ਦੇਖ ਲੂੰਗਾ, ਡਰਿਆ ਨਹੀਂ ਉਹ ਇਸ ਗੱਲ ਤੋਂ। ਅਗਲੀ ਗੱਲ ਫਿਰ ਕੀ, ਫਿਰ ਇਹਨਾਂ ਨੇ ਹਰਪ੍ਰੀਤ ਨਾਲ ਰਲ ਕੇ ਬਣਾ ਲਈ ਇਹ ਗੱਲ ਸਾਰੀ। ਇਹ ਗੱਲ ਸੱਚੀ ਹੈ, ਇਹ ਗੱਲ ਮੈਂ ਤੁਹਾਨੂੰ ਦੱਸਦਾ ਕਿਵੇਂ ਸੱਚੀ ਹੈ। ਅੱਜ ਗੁਰਪ੍ਰਤਾਪ ਸਿੰਘ ਵਡਾਲਾ ਜਦ ਉੱਥੇ ਬੋਲ ਰਹੇ ਸੀ ਇਕੱਠ ਵੱਟ ਦੇ ਵਿੱਚ ਅੰਮ੍ਰਿਤਸਰ, ਉਹਨਾਂ ਦੇ ਮੂੰਹੋਂ ਨਿਕਲ ਗਿਆ, ਸੱਚੀ ਨਿਕਲ ਗਈ। ਉਹ ਇਹ ਕਹਿ ਰਹੇ ਸੀ ਕਿ ਉਦਣ ਥੋੜੀ ਜੀ ਜਿਹੜਾ ਉੱਥੇ ਹੁਕਮਨਾਮਾ ਹੋਇਆ ਕਸਰ ਰਹਿ ਗਈ, ਨਹੀਂ ਤਾਂ ਕੰਮ ਤੇ ਉਦਣ ਹੀ ਕਰ ਦੇਣਾ ਸੀ। ਯਾਨੀ ਸਾਜ਼ਿਸ਼ ਸੱਚੀ ਮੁੱਚੀ ਇਹੋ ਸੀ ਵੀ Sukhbir Badal ਨੂੰ ਇੰਨਾ ਦੰਡਿਤ ਕਰਤਾ ਜਾਏ, ਇੰਨਾ ਉੱਥੇ ਉਹਦਾ ਉਹਨੂੰ ਕਿਰਦਾਰ ਕੁਸ਼ੀ ਕਰਤੀ ਜਾਏ ਕਿ ਜਾਂ ਤੇ ਉਹ ਕੋਰਟਾਂ ਰਾਹੀਂ ਬਾਹਰ ਚਲੇ ਜਾਏ, ਜਾਂ ਲੋਕਾਂ ਦੇ ਮਨ ਤੋਂ ਉਤਰ ਜਾਏ, ਜਾਂ ਫਿਰ ਅਸੀਂ ਕੁਝ ਵਿੱਚ ਹੀ ਲਿਖਾ ਲਈਏ ਇਹੋ ਜਿਹਾ ਕਿ ਵੀ ਇਹ ਦਸ ਸਾਲ ਲਈ ਬਾਹਰ ਚਲੇ ਜਾਏ ਜਾਂ ਪੰਜ ਸਾਲ ਲਈ ਬਾਹਰ ਚਲੇ ਜਾਏ। ਇਹੋ ਜਿਹੀਆਂ ਕੁਝ ਉਹਨਾਂ ਦੇ ਅੰਦਰ ਜਿਹੜੀ ਖਿਚੜੀ ਪੱਕੀ ਹੋਈ ਸੀ, ਉਸ ਪੱਕ ਕੇ ਬਾਹਰ ਨਹੀਂ ਆਈ। ਕਈਆਂ ਦੀ ਜ਼ਰੂਰਤ ਨਹੀਂ ਪੈਂਦੀ ਨਾ ਵੀ ਆਪਾਂ ਇੰਨਾ ਨਹੀਂ ਕਰ ਸਕਦੇ, ਵੀ ਇੱਥੇ ਤੱਕ ਤੇ ਕਰ ਸਕਦੇ ਹਾਂ, ਉੱਥੇ ਨਹੀਂ। ਇਸ ਦਾ ਸਬੂਤ ਤੁਸੀਂ ਦੂਜੀ ਡਾਟ ਨੂੰ ਵੀ ਮਿਲਾ ਕੇ ਦੇਖੋ ਸੁਖਵਿੰਦਰ, ਜਦੋਂ ਉੱਥੋਂ ਫੇਲ ਹੋ ਗਏ, ਉਹ ਉੱਥੋਂ ਹੁਕਮਨਾਮੇ ਦੇ ਵਿੱਚ ਬਾਹਰ ਰਾਜਨੀਤੀ ਤੋਂ ਨਹੀਂ ਕੀਤਾ ਗਿਆ। ਪਹਿਲਾ ਹੱਲਾ ਬਾਹਰ ਜਾ ਕੇ, ਦੂਜਾ ਹੱਤਾ ਹੱਲਾ ਅਕਾਲ ਤਖਤ ਦੀ ਫਸੀਲ ਤੋਂ ਹੁਕਮਨਾਮੇ ਰਾਹੀਂ, ਉਹ ਵੀ ਫੇਲ ਹੋ ਗਿਆ। ਤੀਜਾ ਤੀਜੇ ਦਿਨ ਯਾਨੀ ਛੱਬੀ ਤਰੀਕ ਦਾ ਹੀ ਹੋਣਾ ਹੈ ਤੀਜਾ ਦਿਨ, ਕਿਉਂਕਿ ਨਾ ਛੱਬੀ ਨਹੀਂ, ਦੋ ਨਹੀਂ, ਚਾਰ ਤਰੀਕ ਹੋਊਗੀ, ਚਾਰ ਤਰੀਕ ਦੀ ਗੱਲ ਆ ਕਿ ਦੋ ਹਜ਼ਾਰ ਚੌਵੀ ਦੀ ਚਾਰ ਦਸੰਬਰ ਦੀ।
ਕਿ ਜਦੋਂ ਸੁਖਬੀਰ ਸਿੰਘ ਬਾਦਲ ਬਾਹਰ ਆਪਣੀ ਡਿਊਟੀ ਦੇ ਰਹੇ ਸੀ ਜੋ ਅਕਾਲ ਤਖਤ ਨੇ ਲਾਈ ਸੀਗੀ, ਤਾਂ ਉੱਥੇ ਸਿੱਧੀ ਸਿੱਧੀ ਗੋਲੀ ਚੱਲੀ ਹੈ। ਇਹ ਤੇ ਕੋਈ ਸਾਰਿਆਂ ਨੇ ਵੇਖੀ ਆ, ਉਹ ਤੇ ਕੋਈ ਐਉਂ ਲੁਕੀ ਛਿਪੀ ਨਹੀਂ ਸੀਗੀ। ਔਰ ਇਹ ਨਹੀਂ ਸੀ ਕਿ ਉਹ ਕੋਈ ਦੀਵਾਲੀ ਵਾਲਾ ਪਟਾਕਾ ਚਲਾਉਣ ਲਈ ਸੀ, ਡਰਾਉਣ ਲਈ ਸੀ, ਗੋਲੀ ਵਾਲਾ ਅਸਲੀ ਪਿਸਤੌਲ ਸੀਗਾ। ਉਹ ਬੰਦਾ ਬਾਹਰ ਆ ਔਰ ਕੋਈ ਉਹਨੂੰ ਰਿਗਰੈਟ ਨਹੀਂ ਹੈਗਾ। ਇਹਦਾ ਮਤਲਬ ਕਿ ਕਿਤੇ ਨਾ ਕਿਤੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਕੋਈ ਵੱਡੀ ਪਲੈਨਿੰਗ ਸੀਗੀ ਕਿ ਘੱਟੋ ਘੱਟ ਇਹ ਜਦ ਤੱਕ Sukhbir Badal ਦਾ ਪਰਿਵਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਪਰਾਂ ਨਹੀਂ ਹੁੰਦਾ, ਤਾਂ ਜਿਹੜਾ ਪੰਜਾਬ ਦੀ ਰੀਜਨਲ ਪਾਰਟੀ ਆ ਉਹਦੇ ਤੇ ਕੇਂਦਰੀ ਸ਼ਕਤੀਆਂ ਦਾ ਕੁੰਡਾ ਮਜ਼ਬੂਤ ਨਹੀਂ ਹੋ ਸਕਦਾ। ਤੁਹਾਡੇ ਸਾਹਮਣੇ ਨੇ ਗੱਲਾਂ, ਤੁਸੀਂ ਸ਼ਿਵ ਸੈਨਾ ਦੇਖ ਲਓ, ਤੁਸੀਂ ਐਨਸੀਪੀ ਦੇਖ ਲਓ, ਕਿਵੇਂ ਕੱਟ ਨਾਲ ਹੀ ਚੋਣ ਨਿਸ਼ਾਨ ਲੈ ਗਏ, ਨਾਲ ਹੀ ਬੰਦੇ ਲੈ ਗਏ। ਇਹੀ ਗੱਲ ਅੱਜ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਹਿ ਰਹੇ ਆ ਕਿ ਉਹਨਾਂ ਨੇ ਚੁੱਲ੍ਹਾ ਤੇ ਆਪਣਾ ਅਲੱਗ ਕਰ ਲਿਆ, ਚੁੱਲ੍ਹਾ ਖੜਾ ਆ ਤਿੰਨ ਟ੍ਰਾਈਪੋਡ, ਜਿਵੇਂ ਜਿੱਥੇ ਤੁਸੀਂ ਕੈਮਰਾ ਲਾਉਂਦੇ ਆ ਨਾ ਇਸੇ ਤਰ੍ਹਾਂ ਹੀ ਕਹਿੰਦੇ ਤਿੰਨ ਲੱਤਾਂ ਤੇ ਖੜਾ ਉਹ, ਤਿੰਨ ਸਪੋਰਟਾਂ ਤੇ, ਉਹਨਾਂ ਚੋਂ ਇੱਕ ਹੈਗਾ ਦਫ਼ਤਰ, ਦੂਜਾ ਹੈਗਾ ਚੋਣ ਨਿਸ਼ਾਨ, ਤੀਜਾ ਹੈਗਾ ਐਸਜੀਪੀਸੀ। ਉਹ ਕਹਿੰਦੇ ਜਾਣੀ ਉਹਨਾਂ ਨੇ ਸ਼ਬਦ ਨਹੀਂ ਇਹ ਵਰਤੇ, ਮੈਂ ਉਹਨਾਂ ਦੇ ਅਗਲੀ ਗੱਲ ਨੂੰ ਜਿਹੜੀ ਉਹਨਾਂ ਨੇ ਖਾਲੀ ਰੱਖੀ ਜੋੜ ਕੇ ਕਹਿਣਾ ਵੀ ਸਾਡੀ ਸਾਰੀ ਗੱਲ ਇਹ ਹੋ ਚੁੱਕੀ ਹੈ, ਤਿੰਨਾਂ ਤੇ ਕਬਜ਼ਾ ਕਰ ਲੈਣਾ। ਕਿੱਥੇ ਹੋਈ ਹੋਊਗੀ? ਦਿੱਲੀ ਦਾ ਹੀ ਥਾਪੜਾ ਆ, ਹੋਰ ਕੀ ਆ। ਮੈਨੂੰ ਕੋਈ ਇਸ ਗੱਲ ਦੀ ਗੁਰੇਜ਼ ਨਹੀਂ ਕਹਿਣ ਦੇ ਵਿੱਚ ਕਿ ਇਹ ਸਵਾਏ ਇਸ ਗੱਲ ਦੇ ਕਿ ਸਾਡੀ ਰੀਜਨਲ ਸ਼ਕਤੀ, ਅੱਜ Sukhbir Badal ਆ, ਕੱਲ ਕੋਈ ਹੋਰ ਹੋਊਗਾ। ਜੇ ਉੱਥੇ Sukhbir Badal ਨੂੰ ਗੋਲੀ ਖੁਦਾ ਨਾ ਖਾਸਤਾ ਇਹੋ ਜਿਹੀ ਲੱਗ ਜਾਂਦੀ ਤਾਂ ਫਿਰ ਕਿਸੇ ਹੋਰ ਕੋਲੋਂ ਅਕਾਲੀ ਦਲ ਹੋਣਾ ਸੀ, ਪਰ ਰੀਜਨਲ ਪਾਰਟੀ ਤੇ ਰੀਜਨਲ ਹੀ ਪਾਰਟੀ ਹੈ, ਕੋਈ ਵੀ ਹੋਵੇ, ਕਿਸੇ ਵੀ ਨਾਂ ਤੇ ਹੋਵੇ, ਉਹ ਤੇ ਸਾਰੀ ਕਹਿੰਦੇ ਮਜ਼ਬੂਤ ਹੋਣੀ ਚਾਹੀਦੀ ਆ। ਪਰ
ਸਰ ਇਹ ਵੀ ਗੱਲਾਂ ਚੱਲਦੀਆਂ ਰਹੀਆਂ ਨੇ ਸਰ ਸਰ ਇਹ ਵੀ ਗੱਲਾਂ ਚੱਲਦੀਆਂ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਵਾਲੇ ਧੜੇ ਦੇ ਨਾਲ ਬੀਜੇਪੀ ਇਸੇ ਕਰਕੇ ਜਿਹੜਾ ਉਹ ਕਰਨਾ ਨਹੀਂ ਚਾਹੁੰਦੀ ਗੱਠਜੋੜ, ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਦੂਜੇ ਧੜੇ ਦਾ ਪ੍ਰਧਾਨ ਬਣਵਾ ਕੇ ਉਹਨਾਂ ਕੋਲ ਅਕਾਲੀ ਦਲ ਲਿਆ ਕੇ ਤੇ ਫਿਰ ਗੱਠਜੋੜ ਬੀਜੇਪੀ ਕਰਨਾ ਚਾਹੁੰਦੀ ਆ। ਇਹ ਸਾਰਾ ਕੁਝ ਉਹਨਾਂ ਦਾ ਤਾਣਾ ਬਾਣਾ, ਇਹੋ ਜੀ ਆਮ ਹੀ ਜਿਹੜੀ ਆ ਚਰਚਾ ਚੱਲਦੀ ਹੈ, ਹੋ ਸਕਦਾ ਇਹ ਸੱਚ?
ਇੱਕ ਡਾਟ ਹੋਰ ਵੀ ਜੋੜ ਲਓ, ਬੀਜੇਪੀ ਦੀ ਕੀ ਹੈ ਕਿ ਸਾਨੂੰ ਜੱਟ ਸਿੱਖ ਕਿਸਾਨਾਂ ਦੀ ਵੋਟ ਜਿਹੜੀ ਆ ਉਹ ਨਹੀਂ ਪੈਣੀ, ਕਿਉਂਕਿ ਉਹ ਇੰਨੀ ਲੜਾਈ, ਇੰਨਾ ਪ੍ਰੋਪੇਗੈਂਡਾ, ਇੰਨਾ ਸਾਰਾ ਕੁਝ ਹੋ ਗਿਆ। ਇਸ ਲਈ ਉਹਨਾਂ ਲਈ ਵੋਟਾਂ ਕੀ ਹੈ? ਸ਼ਹਿਰੀ ਹਿੰਦੂ ਵੋਟ ਔਰ ਦੂਸਰੇ ਪੱਧਰ ਤੇ ਜਿਹੜੀ ਦਲਿਤ ਵੋਟ, ਉਹ ਉਹਨਾਂ ਦੇ ਜਿਹੜੇ ਇੱਥੇ ਅੰਬੇਦਕਰ ਸਾਹਿਬ ਦੇ ਬਾਰ-ਬਾਰ ਬੇਅਦਬੀਆਂ ਅੰਮ੍ਰਿਤਸਰ, ਫਿਲੌਰ, ਇਹ ਸਾਰੀ ਜਗ੍ਹਾ ਉਹਨਾਂ ਦੇ ਬੁੱਤਾਂ ਦੀਆਂ ਹੋਈਆਂ, ਉਹਦਾ ਕਾਰਨ ਪੋਲਰਾਈਜੇਸ਼ਨ ਹੈ ਜਿਹੜੀ ਕਿ ਏਜੰਸੀਆਂ ਕਰਵਾ ਰਹੀਆਂ। ਸਾਡੇ ਪੰਜਾਬ ਦੇ ਵਿੱਚ ਤੇ ਇਹੋ ਜਿਹੀ ਮਾਨਸਿਕਤਾ ਕਿਸੇ ਦੀ ਹੈ ਨਹੀਂ, ਸਿੱਖਾਂ ਦੇ ਵਿੱਚ ਤੇ ਬਿਲਕੁਲ ਹੀ ਨਹੀਂ ਹੈ ਕਿ ਕੋਈ ਇਹੋ ਜਿਹੇ ਘਟੀਆ ਕੰਮ ਕੀਤੇ ਜਾਣ। ਇਸ ਲਈ ਜੇ ਇਹ ਵੀ ਗੱਲ ਜੋੜ ਲੋਗੇ ਕਿ ਜੋ ਬੀਜੇਪੀ ਪੰਜਾਬ ਦੇ ਵਿੱਚ ਦਲਿਤ ਵੋਟ ਨੂੰ ਸੰਨ ਲਾਉਣੀ ਚਾਹੀਦੀ ਹੈ, ਉਹ ਵੀ ਇੱਥੋਂ ਸਾਬਤ ਹੁੰਦਾ ਵੀ ਨਾਲ ਲੈ ਕੇ ਲਾ ਕੇ ਕਰੋ। ਤੁਹਾਨੂੰ ਪਤਾ ਨਹੀਂ ਪਿਛਲੀ ਵਾਰੀ ਵੀ ਉਹ ਕਹਿੰਦੇ ਸੀ ਅਸੀਂ ਆਪਣਾ ਚੀਫ ਮਿਨਿਸਟਰ ਬਣਾਵਾਂਗੇ, ਦਲਿਤ ਚੀਫ ਮਿਨਿਸਟਰ ਬਣਾਵਾਂਗੇ। ਹੁਣ ਜੇ ਆਪਣਾ ਨਹੀਂ ਤੇ ਇਹਨਾਂ ਦੇ ਰਾਹੀਂ ਬਣਾਉਣ ਦੀ ਕੋਸ਼ਿਸ਼ ਕਰਨਗੇ।
ਔਰ ਇਹਦੇ ਵਿੱਚ ਡਾਕਟਰ ਸਾਹਿਬ ਮਾੜਾ ਜਿਹੜੀ ਤੁਸੀਂ ਦਲਿਤ ਵਾਲੀ ਗੱਲ ਕਰ ਰਹੇ ਹੋ, ਥੋੜਾ ਜਿਹਾ ਦਰਸ਼ਕਾਂ ਨੂੰ ਆਪਾਂ ਸਮਝਾ ਦਈਏ ਕਿ ਵੈਸੇ ਤਾਂ ਚਲੋ ਸਿੱਖ ਪੰਥ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਹੋਈ ਕਿ ਜਾਤ ਪਾਤ ਜਿਹੜੀ ਆ ਖਤਮ ਕੀਤੀ ਹੈ, ਪਰ ਫਿਰ ਵੀ ਸਿਆਸਤ ਦੇ ਵਿੱਚ ਤਾਂ ਇਹ ਚੀਜ਼ਾਂ ਆਉਂਦੀਆਂ ਹੀ ਨੇ। ਡਾਕਟਰ ਸਾਹਿਬ ਦੇ ਕਹਿਣ ਦਾ ਮਤਲਬ ਹੈ ਕਿਉਂਕਿ ਜਿਹੜੇ ਜਥੇਦਾਰ ਸਾਹਿਬ ਰਹੇ ਆ ਗਿਆਨੀ ਹਰਪ੍ਰੀਤ ਸਿੰਘ, ਉਹ ਜਿੱਥੇ ਐਜ਼ ਆ ਸਿੱਖ ਫੇਸ ਤਾਂ ਵੱਡਾ ਹੈਗੇ ਹੀ ਹੈਗੇ ਆ, ਉੱਥੇ ਉਹ ਦਲਿਤ ਫੇਸ ਵੀ ਹੈ ਔਰ ਬੀਜੇਪੀ ਉਸ ਵਾਲੇ ਪਾਸੇ ਉਹ ਇਸ਼ਾਰਾ ਜਿਹੜਾ ਡਾਕਟਰ ਸਾਹਿਬ ਸਮਝਾਉਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਆ। ਜੀ ਡਾਕਟਰ ਸਾਹਿਬ।
ਹਾਂ ਹਾਂ ਬਿਲਕੁਲ, ਮੈਂ ਤੇ ਇਹੀ ਗੱਲ ਬਿਲਕੁਲ ਸਾਫ਼ ਕਹਿਣਾ ਆ ਕਿ ਹੋ ਸਕਦਾ ਇਸ ਗੱਲ ਦੀ ਵੀ ਪਲੈਨਿੰਗ ਹੋਵੇ ਕਿ ਜੇ ਇਹਨਾਂ ਨੂੰ ਅੱਗੇ ਲਾਵਾਂਗੇ ਤੇ ਪੰਜਾਬ ਦੇ ਦਲਿਤ ਜਿਹੜਾ ਭਾਈਚਾਰਾ ਆ ਉਹ ਅਸੀਂ ਵੱਡੇ ਪੱਧਰ ਤੇ ਉਹਨਾਂ ਦਾ ਫਾਲੋਇੰਗ ਜਾਂ ਉਹਨਾਂ ਦੀ ਸਿੰਪਥੀ, ਉਹਨਾਂ ਦੀ ਸਪੋਰਟ ਗਾਰਨਰ ਕਰ ਸਕਾਂਗੇ, ਲੈ ਸਕਾਂਗੇ। ਪਰ ਇੱਕ ਉੱਥੇ ਗਲਤੀ ਰਹਿ ਗਈ। ਹੁਣ ਕਈ ਗੱਲਾਂ ਆ ਜਿਹੜੀਆਂ ਜਦੋਂ ਅਸਲ ਵਿੱਚ ਤੁਸੀਂ ਗੱਲਾਂ ਨੂੰ ਐਗਜ਼ੀਕਿਊਟ ਕਰਦੇ ਆ, ਜਿਵੇਂ ਉੱਥੋਂ ਅਕਾਲ ਤਖਤ ਦੇ ਪਿੱਛੇ ਜੋ ਮਰਜ਼ੀ ਪੱਕਿਆ ਹੋਵੇ, ਜਦੋਂ ਅਸਲ ਵਿੱਚ ਐਗਜ਼ੀਕਿਊਟ ਕਰਨ ਤੇ ਆਏ ਤੇ ਉਦੋਂ ਉੱਥੇ ਕਮੀਆਂ ਰਹਿ ਗਈਆਂ ਜਿਹੜੀਆਂ ਅੱਜ ਵਡਾਲੇ ਹੁਣਾਂ ਨੂੰ ਅਫਸੋਸ ਹੋ ਰਿਹਾ ਸੀਗਾ। ਇਸ ਕਰਕੇ ਇਹਦੇ 'ਚ ਵੀ ਕਮੀ ਕੀ ਰਹਿ ਗਈ? ਉਹਨਾਂ ਨੂੰ ਇਹ ਨਹੀਂ ਸੀ ਕਹਿਣਾ ਚਾਹੀਦਾ ਕਿ ਮੈਂ ਤੇ ਜੀ ਨਾ ਤੇ ਚੀਫ ਮਿਨਿਸਟਰ ਬਣੂ, ਨਾ ਐਮਸੀ ਬਣੂ, ਨਾ ਐਮਪੀ ਬਣੂਗਾ। ਇਹੀ ਗੱਲ ਪਹਿਲਾਂ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਆਏ, ਪਾਰਟੀ ਬਣਾਈ, ਸਾਰਾ ਕੁਝ ਕੀਤਾ, ਮੀਡੀਆ ਨੇ ਸਵਾਲ ਕੀਤੇ, ਪਹਿਲਾਂ ਤੇ ਤਿਆਰ ਸੀ ਪਾਰਟੀ ਬਣਾਉਣ ਤੋਂ, ਫਿਰ ਕਹਿੰਦੇ ਮੈਂ ਨਹੀਂ ਚੀਫ ਮਿਨਿਸਟਰ ਬਣੂੰਗਾ, ਫਿਰ ਕਹਿੰਦੇ ਕਿ ਮੈਂ ਉੱਧਰ ਜਾਊਂਗਾ, ਐਸਜੀਪੀਸੀ ਵੱਲ ਜਾਊਂਗਾ, ਮੇਰਾ ਤੇ ਉੱਥੇ ਧਿਆਨ। ਜਾਣੀ ਇਹੀ ਗੱਲ ਪੈਂਦਿਆਂ ਸਾਰ ਹੀ ਹੈ, ਜੇ ਜੁੰਮਾ ਜੁੰਮਾ ਤੁਸੀਂ ਪ੍ਰਧਾਨ ਬਣੇ ਆ ਤੇ ਇਹ ਕੰਮ ਕਹਿਤਾ, ਇਹਦਾ ਮਤਲਬ ਲੋਕਾਂ ਨੇ ਤੁਹਾਡੇ ਕੋਲ ਕੀ ਲੈਣ ਆਉਣਗੇ ਜਾਂ ਲੋਕ ਕੀ ਸੋਚਣਗੇ ਕਿ ਜਿਹੜਾ ਬੰਦਾ ਖੁਦ ਹੀ ਇਹ ਪੋਲਿਟਿਕਸ ਦੀ ਜਿਹੜੀ ਅਸਲ ਇਹ ਪੋਲੀਟੀਕਲ ਪਾਰਟੀਆਂ ਦੇ ਇੱਕ ਮਾਧਿਅਮ ਆ, ਅਸਲ ਵਿੱਚ ਤੇ ਇਹਨਾਂ ਗੱਲਾਂ ਲਈ ਲੋਕ ਸਾਰੇ ਆਉਂਦੇ, ਟਿਕਟਾਂ ਲਈ ਆਉਂਦੇ ਆ। ਹੁਣ ਦੇਖਦੇ ਆ ਇਸ ਗੱਲ ਦਾ ਅਸਰ ਜਿਹੜੀ ਉਹ ਸਾਰੀ ਪਲੈਨਿੰਗ ਆ ਉਹਦੇ ਤੇ ਪੋਜ਼ਿਟਿਵ ਜਾਂਦਾ ਜਾਂ ਨੈਗੇਟਿਵ ਜਾਂਦਾ, ਪਰ ਮੇਰੇ ਮੁਤਾਬਕ ਇਹ ਆ ਕਿ ਉਹਨਾਂ ਨੂੰ ਇਹ ਗੱਲ ਅਵਾਇਡ ਕਰਨੀ ਚਾਹੀਦੀ ਸੀ ਤਾਂ ਕਿ ਇਹਨਾਂ ਦਾ ਇੱਕ ਟੈਂਪੋ ਜੋ ਇੱਕ ਹੈਗਾ ਉਹ ਬਣਿਆ ਰਹਿੰਦਾ। ਪਰ ਦੂਜੇ ਪਾਸੇ ਉਹਨਾਂ ਨੇ ਕਿਉਂ ਕਿਹਾ ਇਹ ਵੀ ਹੈ, ਉਹਨਾਂ ਨੂੰ ਇਹ ਹੈ ਕਿ ਮੈਂ ਸਿਰਫ ਤੇ ਸਿਰਫ ਸੇਵਾ ਲਈ ਆਇਆ, ਪਹਿਲਾਂ ਮੈਂ ਪੰਥ ਦੀ ਸੇਵਾ ਲਈ ਸੀ, ਧਾਰਮਿਕ ਸੇਵਾ ਲਈ ਸੀ, ਹੁਣ ਮੈਂ ਰਾਜਨੀਤਿਕ ਸੇਵਾ ਲਈ ਆਇਆ ਤੇ ਸੇਵਾਦਾਰ ਬਣ ਕੇ ਰਹੂੰਗਾ। ਦੂਜੇ ਪਾਸੇ ਹੰਕਾਰ ਐਡਾ ਸਤਵੇਂ ਅਸਮਾਨ ਤੇ ਪਹੁੰਚਿਆ ਸੀ, ਓ Sukhbir Badal ਤੁਸੀਂ ਮੈਨੂੰ ਇੱਥੇ ਬਾਹਰ ਕਰ ਦਿੱਤਾ ਸੀਗਾ, ਤੁਸੀਂ ਤੇ ਮੈਨੂੰ ਜਾਣੀ ਬਿਲਕੁਲ ਖੂੰਜੇ ਲਾ ਦਿੱਤਾ ਸੀ, ਮੈਨੂੰ ਕਹਿੰਦੇ ਸੀ ਕਿ ਪਾਠੀ ਜਾਂ ਇਹੋ ਜਿਹੀਆਂ ਗੱਲਾਂ ਉਹਨਾਂ ਨੇ ਸਾਰੀਆਂ ਕੀਤੀਆਂ, ਅੱਜ ਮੈਨੂੰ ਪੰਦਰਾਂ ਲੱਖ ਵੋਟਰਾਂ ਨੇ ਤੁਹਾਡੇ ਸਿਰ ਤੇ ਬਿਠਾ ਦਿੱਤਾ, ਹੁਣ ਅੱਖਾਂ ਤਾਂਹ ਕਰਕੇ ਮੈਨੂੰ ਵੇਖਿਆ ਕਰੋਗੇ। ਯਾਰ ਐਡੀ ਕਿਹੜੀ ਗੱਲ ਹੋ ਗਈ ਆ। ਇੱਥੇ ਮੈਂ ਵੀ ਇੱਕ ਪਾਰਟੀ ਦਾ ਪ੍ਰਧਾਨ ਰਿਹਾ, ਰਜਿਸਟਰਡ ਪਾਰਟੀ ਸੀ ਮੇਰੇ, ਮੈਂ ਤੇ ਕਦੀ ਕਿਸੇ ਨੂੰ ਦੱਸਿਆ ਤੱਕ ਵੀ ਨਹੀਂ ਹੈਗਾ ਵੀ ਅਸੀਂ ਵੀ ਕੁਝ ਰਹੇ ਹਾਂ, ਚੋਣਾਂ ਵੀ ਇੱਕ ਵਾਰੀ ਲੜਵਾਈਆਂ ਸੀ ਉਸ ਪਾਰਟੀ ਦੇ ਪਲੇਟਫਾਰਮ ਤੋਂ, ਅਸੀਂ ਬਥੇਰੇ ਤਜਰਬੇ ਕੀਤੇ।
ਸਰ ਮੈਨੂੰ ਲੱਗਦਾ ਕਿ ਜੇ ਹਲੀਮੀ ਹਲੀਮੀ ਜੇ ਅੱਜ ਜ਼ਿਆਦਾ ਹੁੰਦੀ ਔਰ ਅੱਜ ਵੀ ਜੇ ਉਹ ਕਹਿੰਦੇ ਕਿ ਠੀਕ ਆ ਜਿਹੜਾ ਕੁਝ ਪੁਰਾਣਾ ਹੋ ਗਿਆ ਹੋ ਗਿਆ, ਅੱਜ ਵੀ ਆਪਾਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ, ਪੰਥ ਨੂੰ ਮਜ਼ਬੂਤ ਕਰਨ ਲਈ ਇਕੱਠੇ ਕਰੇ ਹੋਈਏ, ਮੈਨੂੰ ਲੱਗਦਾ ਉਹ ਜ਼ਿਆਦਾ ਬਿਹਤਰ ਸੁਨੇਹਾ ਸੀ।
ਬਿਲਕੁਲ ਸਿਆਣਪ ਵਾਲਾ ਸੁਨੇਹਾ, ਮੈਚੁਰ ਸੁਨੇਹਾ, ਸੰਜੀਦਾ ਸੁਨੇਹਾ ਹੈਗਾ। ਜਿੰਨੇ ਤੁਸੀਂ ਵੱਡੇ ਆ, ਇਹ ਤੇ ਗੁਰਬਾਣੀ 'ਚ ਲਿਖਿਆ, ਉਹਨਾਂ ਤੇ ਸਾਰੀ ਦੁਨੀਆ ਨੂੰ, ਜਗਤ ਨੂੰ ਗੁਰਬਾਣੀ ਪੜ੍ਹਾਈ ਹੋਈ ਹੈ, ਅਸੀਂ ਥੋੜੀ ਸੂਰਜ ਨੂੰ ਦੀਵਾ ਦਿਖਾ ਸਕਦੇ।
ਹੂੰ ਹੂੰ ਹੂੰ
ਪਰ ਉਹਦੇ ਤੇ ਵਿੱਚ ਆ ਕਿ ਜਿੰਨਾ ਜਦੋਂ ਜਿਹੜੇ ਪੇੜ ਨੂੰ ਫਲ ਲੱਗਦਾ, ਉਹ ਫਿਰ ਡਾਲ ਜਿਹੜੇ ਥੱਲੇ ਨੂੰ ਝੁਕਦੇ ਆ।
ਹੂੰ
ਜਦੋਂ ਤੁਸੀਂ ਪ੍ਰਧਾਨ ਬਣ ਗਏ, ਤੁਸੀਂ ਸੇਵਾਦਾਰ ਬਣ ਗਏ।
ਜੀ
ਤੁਹਾਨੂੰ ਇੰਜ ਕਰਨਾ ਚਾਹੀਦਾ ਸੀ, ਤੁਸੀਂ ਤੇ ਮੌਕਾ ਤਾੜਿਆ ਨਹੀਂ ਤੇ ਠੂ ਠਾ ਕੀਤੀ ਨਹੀਂ, ਤੁਹਾਡੇ ਤੁਹਾਡੇ ਕਬਜ਼ਾ ਕਰ ਲਾਂਗੇ ਦਫ਼ਤਰਾਂ ਤੇ, ਤੁਹਾਡੇ ਚੋਣ ਨਿਸ਼ਾਨ ਤੇ ਕਬਜ਼ਾ ਕਰ ਲਾਂਗੇ।
ਹੂੰ
ਇਹ ਕਿੱਥੋਂ ਆ ਰਹੀ ਆ ਗੱਲ? ਬਿਲਕੁਲ ਜਿਵੇਂ ਮਹਾਰਾਸ਼ਟਰ 'ਚ ਕੀਤਾ, ਚੋਣ ਨਿਸ਼ਾਨ ਉਹਦਾ ਘੜੀ ਚੋਣ ਨਿਸ਼ਾਨ ਐਨਸੀਪੀ ਦਾ ਲੈ ਗਏ, ਉਹ ਦੂਜਾ ਮੇਰੇ ਖਿਆਲ ਉਹਨਾਂ ਦਾ ਤੀਰ ਕਮਾਨ ਸੀਗਾ ਸ਼ਿਵ ਸੈਨਾ ਦਾ, ਉਹ ਚੋਣ ਨਿਸ਼ਾਨ ਵੀ ਲੈ ਗਏ ਬੀਜੇਪੀ ਵਾਲੇ ਸਾਜ਼ਿਸ਼ ਕਰਕੇ।
ਹੂੰ ਹੂੰ ਹੂੰ
ਹੁਣ ਇਹ ਨਵਾਂ ਕੰਮ ਸ਼ੁਰੂ ਹੋਇਆ, ਦੇਖਦੇ ਹਾਂ ਕਿੱਥੇ ਤੱਕ ਜਾਂਦਾ।
ਹੂੰ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿੱਥੇ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰਦੇ ਹਾਂ, ਜਿਵੇਂ ਚਰਚਾ ਚੱਲ ਰਹੀ ਹੈ ਕਿ ਇਸ ਸਾਰੇ ਵਰਤਾਰੇ ਦੇ ਪਿੱਛੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਪ੍ਰਧਾਨ ਬਣਾਉਣ ਦੇ ਪਿੱਛੇ ਬੀਜੇਪੀ ਜਾਂ ਏਜੰਸੀਆਂ ਇਹੋ ਜਿਹੇ ਇਲਜ਼ਾਮ ਜਿਹੜੇ ਲੱਗ ਰਹੇ ਆ, ਔਰ ਜਿੱਥੇ ਜੇ ਗੱਠਜੋੜ ਹੋ ਜਾਂਦਾ ਬੀਜੇਪੀ ਦੇ ਨਾਲ, ਜਿੱਥੇ ਬੀਜੇਪੀ ਨੂੰ ਇੱਕ ਵੱਡਾ ਸਿੱਖ ਆਗੂ ਜਾਂ ਸਿੱਖ ਚਿਹਰਾ ਮਿਲ ਸਕਦਾ ਹੈ ਗਿਆਨੀ ਹਰਪ੍ਰੀਤ ਦੇ ਤੌਰ ਤੇ, ਤਾਂ ਇੱਕ ਦਲਿਤ ਫੇਸ ਵੀ ਜਿਹੜਾ ਉਹ ਮਿਲ ਸਕਦਾ ਹੈ, ਤਾਂ ਕਿਤੇ ਨਾ ਕਿਤੇ ਇਹ ਹੁਣ ਪ੍ਰੋਬਲਮ ਜਿਹੜੀ ਆ ਬਾਕੀ ਪਾਰਟੀਆਂ ਵਾਸਤੇ ਵੀ ਖੜੀ ਹੋ ਜਾਣੀ ਹੈ, ਕਿਉਂਕਿ ਜੇ ਦਲਿਤ ਤੇ ਸਿੱਖ ਇੱਕ ਆਗੂ ਬੀਜੇਪੀ ਔਰ ਇਹ ਗੱਠਜੋੜ ਦੇ ਵਿੱਚੋਂ ਨਿਕਲ ਆਇਆ, ਤਾਂ ਜਿਵੇਂ ਚਰਨਜੀਤ ਸਿੰਘ ਚੰਨੀ ਹੁਣੀ ਇੱਕ ਵੱਡੇ ਦਲਿਤ ਆਗੂ ਨੇ, ਤਾਂ ਉਹਨਾਂ ਦਾ ਵੀ ਇਹਦੇ ਵਿੱਚ ਲੋਟ ਲੱਗ ਸਕਦਾ ਹੈ। ਦੁਬਾਰਾ ਕਾਂਗਰਸ ਨੂੰ ਸੋਚਣ ਲਈ ਮਜਬੂਰ ਹੋਣਾ ਪੈਣਾ ਹੈ ਕਿ ਭਾਈ ਸਾਨੂੰ ਵੀ ਇੱਕ ਇਹੋ ਜਿਹਾ ਜਿਹੜਾ ਚਿਹਰਾ ਦੇਣਾ ਪਊਗਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਹੁਣੀ ਅੱਜ ਕੱਲ ਤਾਂ ਐਗਰੀਕਲਚਰ ਕਮੇਟੀ ਤੋਂ ਬਾਅਦ, ਮੋਦੀ ਵਾਲੀ ਲੜਾਈ ਤੋਂ ਬਾਅਦ ਜਨਰਲ ਵੋਟਰ ਦੇ ਵਿੱਚ ਵੀ, ਜ਼ਿਮੀਂਦਾਰਾ ਵੋਟਰ ਦੇ ਵਿੱਚ ਵੀ ਉਹਨਾਂ ਦਾ ਹੈ ਆਧਾਰ, ਪਰ ਕਿਤੇ ਨਾ ਕਿਤੇ ਹੁਣ ਕਾਂਗਰਸ ਦੀ ਮਜਬੂਰੀ ਵੀ ਬਣ ਜਾਣੀ ਹੈ ਦਲਿਤ ਫੇਸ ਨੂੰ ਅੱਗੇ ਲੈ ਕੇ ਆਉਣਾ।
ਦੇਖੋ, ਪਾਰਟੀਆਂ ਦੀਆਂ ਮਜਬੂਰੀਆਂ ਹੋਰ ਕਿਸਮ ਦੀਆਂ ਹੁੰਦੀਆਂ, ਉਹਨਾਂ ਦੀਆਂ ਦੋ ਹੁੰਦੀਆਂ। ਇੱਕ ਤੇ ਜਿਹੜਾ ਸਾਰਾ ਉਹਨਾਂ ਦਾ ਟਰਾਈਬ ਹੈਗਾ ਉਹ ਖਿੱਲਰ ਨਾ ਜਾਏ ਤੇ ਉਹਨੂੰ ਇਕੱਠੇ ਰੱਖਣਾ। ਜੇ ਤੇ ਹੁਣ ਇਸ ਗੱਲ ਨੂੰ ਇਕੱਠੇ ਰੱਖਣ 'ਚ ਚੰਨੀ ਕਾਰਗਰ ਹੋ ਜਾਂਦੇ ਆ, ਕਾਮਯਾਬ ਹੋ ਜਾਂਦੇ ਆ, ਤੇ ਫਿਰ ਉਹ ਅੱਗੇ ਵੀ ਆ ਸਕਦੇ ਆ। ਜੇ ਉਹਨਾਂ ਦੇ ਆਉਣ ਦੇ ਨਾਲ ਬਾਕੀ ਸਾਰੇ ਇਕੱਠੇ ਹੋ ਜਾਂਦੇ ਆ ਵੀ ਆਪਾਂ ਚੋਂ ਜਿਹੜਾ ਮਰਜ਼ੀ ਬਣ ਜੇ ਪਰ ਇਹਨੂੰ ਨਹੀਂ ਬਣਨ ਦੇਣਾ, ਫਿਰ ਉਹਦੇ ਲਈ ਔਖਾ ਵੀ ਹੋ ਜਾਊਗਾ।
ਹੂੰ
ਇਸ ਲਈ ਜਿਹੜੀ ਨਾ ਸੱਤਾ ਇਕੱਲੇ ਕਿਸੇ ਬਰਾਦਰੀ ਚੋਂ ਚਿਹਰਾ ਉੱਠ ਕੇ ਆਉਣਾ ਨਾਲ ਨਹੀਂ ਹੁੰਦੀ।
ਹੂੰ
ਹੁਣ ਬੀਐਸਪੀ ਕੀ ਆ? ਬੀਐਸਪੀ ਦੇ ਤੇ ਸਾਰੇ ਚਿਹਰੇ ਦਲਿਤ ਆ, ਭਾਵੇਂ ਕਰੀਮਪੁਰੀ ਆ, ਭਾਵੇਂ ਦੂਸਰਾ ਜਿਹੜਾ ਪਹਿਲਾਂ ਜਸਵੀਰ ਸਿੰਘ ਗੜੀ ਹੈ, ਉਹ ਤੇ ਸਾਰੇ ਐਨ ਨਾਮੀ ਖਾਮੀ ਪੜ੍ਹੇ ਲਿਖੇ ਐਸਟੈਬਲਿਸ਼ ਚਿਹਰੇ। ਉਹ ਕਿੰਨੀਆਂ ਕੁ ਵੋਟਾਂ ਹੋ ਜਾਂਦੀਆਂ, ਲੋਕ ਕਿੰਨੇ ਕੁ ਪਿੱਛੇ ਲੱਗ ਜਾਂਦੇ, ਉਹੀ ਪੁਰਾਣੇ ਜਿਹੜੇ ਹਾਥੀ ਦੇ ਪਿੱਛੇ ਉਹ ਵੋਟਾਂ ਆ ਜਾਂਦੀਆਂ। ਅਸਲ 'ਚ ਜਿਹੜੀ ਰੀਅਲ ਪਾਵਰ ਆ ਨਾ, ਪੋਲੀਟੀਕਲ ਪਾਵਰ, ਜਿਹੜੀ ਪਾਰਟੀ ਦੀ ਪਾਵਰ, ਉਹ ਪਿੱਛੇ ਹੁੰਦੀ ਆ। ਜਦ ਤੱਕ ਉਸ ਨੂੰ ਤੁਸੀਂ ਟੈਪ ਨਹੀਂ ਕਰਦੇ, ਇਕੱਲੇ ਚਿਹਰੇ ਨਾਲ ਨਹੀਂ ਗੱਲ ਬਣਦੀ। ਇਹ ਚੰਨੀ ਉਹਨਾਂ ਦਾ ਲੱਗ ਵੀ ਸਕਦਾ, ਉਹਨਾਂ ਨੂੰ ਥੋੜ੍ਹਾ ਜਿਹਾ ਆਪਣਾ ਇੱਕ ਆਰਗੂਮੈਂਟ ਜ਼ਰੂਰ ਮਿਲ ਸਕਦਾ ਕਿ ਦੇਖੋ ਜੀ ਉਧਰੋਂ ਵੀ ਆ ਗਿਆ ਤੇ ਮੈਨੂੰ ਵੀ ਹੁਣ ਤੁਸੀਂ ਬਰਾਬਰ ਦੀ ਚੋਟ ਮੈਨੂੰ ਅੱਗੇ ਲੈ ਕੇ ਆਓ ਤਾਂ ਬਚਾਇਆ। ਪਰ ਇਹ ਹੋਊਗਾ ਤਾਂ ਉਦੋਂ ਹੋਊਗਾ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਤਕੜੇ ਤੌਰ ਤੇ ਅਮਰਜ ਹੋ ਕੇ ਸੱਚੀ ਮੁੱਚੀ ਪੁਰਾਣੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨੂੰ ਚੁਣੌਤੀ ਦੇਣ ਦੇ ਕਾਬਿਲ ਹੋ ਜਾਣਗੇ, ਉਹਦੇ ਸਾਹਮਣੇ ਓਨੇ ਮਜ਼ਬੂਤੀ ਦੇ ਨਾਲ ਖੜੇ ਹੋ ਜਾਣਗੇ। ਪਰ ਜੇ ਆਪ ਹੀ ਰੁਲ ਗਏ ਤਾਂ ਫਿਰ ਉਹ ਆਰਗੂਮੈਂਟ ਜਿਹੜਾ ਆ ਕਾਂਗਰਸ ਦੇ ਵਿੱਚ ਦੂਜੇ ਢੰਗ ਨਾਲ ਚੱਲੂਗਾ, ਉਹਦਾ ਕੋਈ ਫਿਰ ਬਹੁਤੀ ਘਾਟ ਨਹੀਂ ਰਹਿਣੀ।
ਪਰ ਜਿਹੋ ਜਿਹੀਆਂ ਉਹ ਇਸ਼ਾਰੇ ਕੀਤੇ ਆ, ਜਿਵੇਂ ਤੁਸੀਂ ਦੱਸਿਆ ਕਿ ਉਹ ਕਹਿੰਦੇ ਜੀ ਸਾਡੀ ਗੱਲ ਹੋਈ ਹੋਈ ਹੈ, ਅਸੀਂ ਦਫ਼ਤਰ ਵੀ ਲੈ ਲੈਣਾ, ਚੋਣ ਨਿਸ਼ਾਨ ਵੀ ਲੈ ਲੈਣਾ, ਅਸੀਂ ਸਾਰਾ ਕੁਝ ਕਰ ਲੈਣਾ, ਤੇ ਉਹ ਮਤਲਬ ਕਬਜ਼ੇ ਵਾਲੀ ਬੋ ਉਹਦੇ ਵਿੱਚੋਂ ਆ ਰਹੀ ਸੀ, ਤਾਂ ਫਿਰ ਕਿਤੇ ਨਾ ਕਿਤੇ ਜਿਹੜੇ ਪਿੱਛੇ ਉਹਦੀਆਂ ਤਾਕਤਾਂ ਬੈਠੀਆਂ ਉਹ ਕਰਵਾਉਣਗੀਆਂ ਕੁਝ ਨਾ ਕੁਝ।
ਸੁਖਵਿੰਦਰ ਜੀ, ਇਹ ਉਦੋਂ ਤੱਕ ਹੁੰਦਾ, ਤੁਸੀਂ ਸਾਰੇ ਜਾਣਦੇ, ਤੁਸੀਂ ਵੀ ਲੀਡਰਾਂ ਨੂੰ ਚੰਗੀ ਤਰ੍ਹਾਂ ਨੇੜਿਓਂ ਦੇਖਦੇ ਰਹਿੰਦੇ, ਜਦ ਤੱਕ ਠੱਪਾ ਨਹੀਂ ਲੱਗ ਜਾਂਦਾ। ਹੁਣ ਠੱਪਾ ਲੱਗ ਗਿਆ ਨਾ ਪ੍ਰਧਾਨਗੀ ਦਾ, ਹੁਣ ਕਹਿਣਾ ਚਲਾ ਭਾਈ, ਅਸੀਂ ਤੇ ਤੈਨੂੰ ਇੱਥੇ ਤੱਕ ਹੀ ਪਹੁੰਚਾਉਣਾ ਸੀ, ਤੈਨੂੰ ਪ੍ਰਧਾਨ ਦਾ ਇੱਕ ਵਾਰੀ ਠੱਪਾ ਲਵਾਉਣਾ ਸੀ, ਹੁਣ ਆਪਣੀ ਪ੍ਰਧਾਨਗੀ ਚਲਾ।
ਹੂੰ ਹੂੰ
ਜੇ ਕਹਿਣਗੇ ਕਿ ਤੁਸੀਂ ਸਾਨੂੰ ਸ਼ਕਤੀ ਦਿਓ ਆਪਣੀ, ਸਾਨੂੰ ਪੈਸਾ ਜਾਂ ਹੋਰ ਫਾਈਨੈਂਸ਼ੀਅਲੀ ਜਾਂ ਜਿਹੜਾ ਲੌਜਿਸਟਿਕਸ ਆ ਉਹ ਸਾਰੀ ਸਪੋਰਟ ਕਰੋ, ਉਹ ਫਿਰ ਨੱਕ 'ਚ ਨਕੇਲ ਵੀ ਪਾਉਣਗੇ।
ਹੂੰ
ਫਿਰ ਤੁਸੀਂ ਕਿਹਦੇ ਸਿਰ ਤੇ ਬਹਿੰਦੇ, ਫਿਰ ਕਿਹਦੇ ਸਿਰ ਤੇ ਉਤਰਦੇ ਆ ਜਾਂ ਕਿਹਦੇ ਚਰਨਾਂ 'ਚ ਪੈਂਦੇ ਆ, ਉਹ ਫੈਸਲੇ ਦਿੱਲੀ ਹੋਣਗੇ। ਫਿਰ ਤੁਸੀਂ ਇਸ ਤਰ੍ਹਾਂ ਬੜਕਾ ਨਹੀਂ ਮਾਰ ਸਕਦੇ। ਇਸ ਕਰਕੇ ਜੇ ਕੋਈ ਤੁਹਾਡੇ ਤੇ ਇਨਵੈਸਟ ਕਰੂਗਾ ਤੇ ਤੁਹਾਨੂੰ ਨਚਾਊਗਾ ਵੀ। ਆ ਜੇ ਤੁਸੀਂ ਹੁਣ ਝਾੜੂ ਦਾ ਚੋਣ ਨਿਸ਼ਾਨ ਵਰਤਦੇ ਆ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਾਰਿਆਂ ਬਾਨਵਿਆਂ ਨੇ ਵਰਤਿਆ, ਤਾਂ ਉਹਨਾਂ ਦੀ ਹਾਲਤ ਕੀ ਆ? ਕਿਤੇ ਕਿਸੇ ਦੀ ਜੁਰਤ ਹੈ ਕਿ ਕੇਜਰੀਵਾਲ ਨੂੰ ਮੜ ਜਾ ਵੀ ਕਹਿਣ ਉਹ ਇੱਥੋਂ ਚਲਾ ਚਲੇ ਜਾ, ਆਪਣਾ ਬੋਰੀਆ ਬਿਸਤਰਾ ਲੈ ਕੇ, ਤੂੰ ਇੱਥੇ ਕੀ ਕਰਦਾ ਫਿਰਦਾ, ਸੁਪਰ ਚੀਫ ਮਿਨਿਸਟਰ ਬਣਿਆ। ਇਸ ਲਈ ਸੱਤਾ ਕਿਹਦੇ ਕੋਲ ਆ ਉਹ ਬਹੁਤ ਡਿਪੈਂਡ ਕਰਦਾ। ਇਹਨਾਂ ਨੂੰ ਚਾਹੀਦਾ ਇਹ ਸੀਗਾ ਕਿ ਪੰਜਾਬ ਦੀ ਧਿਰ ਤਕੜੇ ਤੌਰ ਤੇ ਆਪਣੇ ਤੌਰ ਤੇ ਮਜ਼ਬੂਤ ਹੋਣ ਦੀ ਪਲਾਨ ਕਰਦੇ। ਜੇ ਉਹ ਕਰ ਲੈਣਗੇ, ਟਾਈਮ ਲੱਗ ਸਕਦਾ। ਜੇ ਸੱਚੀ ਮੁੱਚੀ ਇਹ ਡੈਡੀਕੇਟਡ ਹੈ ਤੇ ਲੋਕਾਂ ਨੂੰ ਚੰਗੀ ਲੀਡਰਸ਼ਿਪ, ਚੰਗੇ ਰਾਜਨੀਤਿਕ ਪਲੇਟਫਾਰਮ, ਖਾਸ ਕਰਕੇ ਜਿਹੜੀਆਂ ਰੀਜਨਲ ਪਾਰਟੀਆਂ, ਖੇਤਰੀ ਪਾਰਟੀਆਂ ਦੇ ਪਲੇਟਫਾਰਮ, ਉਹਦੀ ਬੜੀ ਲੋੜ ਆ, ਪੰਜਾਬ 'ਚ ਵੀ ਲੋੜ ਆ। ਪਰ ਜੋ ਅੱਜ ਦੇ ਹਾਲਾਤ ਮੈਨੂੰ ਦੇਖ ਰਹੇ ਆ, ਉੱਥੇ ਲੀਡਰੀ ਦੇ ਭੋਖੜੇ ਨੂੰ ਪੂਰਾ ਕਰਨਾ ਉਹ ਜ਼ਿਆਦਾ ਦਿਖ ਰਿਹਾ ਆ, ਬਸ਼ਰਤੇ ਕਿ ਪੰਜਾਬ ਦੀ ਸੇਵਾ ਜਾਂ ਪੰਜਾਬ ਦੇ ਜੋ ਅੱਜ ਮੁੱਦੇ ਹੈ ਉਹਨਾਂ ਨੂੰ ਅੱਗੇ ਲੈ ਕੇ ਤੋਰਨਾ। ਹੁਣ ਨਿੱਕੀ ਜਿਹੀ ਗੱਲ ਆ, ਉੱਥੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ, ਉਹਦੇ 'ਚ ਇਹ ਗੱਲ ਵੀ ਕਹਿਤੀ ਕਿ ਅਸੀਂ ਜਿਹੜੇ ਬਾਹਰੋਂ ਲੋਕ ਆਏ ਆ ਉਹਨਾਂ ਦੀਆਂ ਵੋਟਾਂ ਨਹੀਂ ਬਣਨ ਦੇਣਗੇ, ਬਲੌਕ ਕਰ ਲਓ ਗੱਲ। ਇਹ ਕਨਸਟੀਟਿਊਸ਼ਨਲ ਹੈ, ਪਾਰਟੀ ਰਜਿਸਟਰ ਹੋ ਜੂ ਇਹਨਾਂ ਦੀ, ਇਹ ਦੂਜਿਆਂ ਦੇ ਚੋਣ ਨਿਸ਼ਾਨਾਂ ਤੇ ਡਾਕਾ ਮਾਰਨ ਨੂੰ ਫਿਰਦੇ ਆ। ਇੰਨੀ ਤੇ ਗੱਲ ਅਕਲ ਦੀ ਕਰਨੀ ਚਾਹੀਦੀ ਹੈ ਕਿ ਵੋਟਾਂ ਤੁਹਾਡੀਆਂ ਵੋਟਾਂ ਇੰਨੇ ਢੇਰ ਲੱਗ ਗਏ ਆ ਕਿ ਤੁਸੀਂ ਚੁਣ ਚੁਣ ਲੱਗ ਪਏ ਆ ਵੀ ਮੈਂ ਫਲਾਨੇ ਦੀ ਵੋਟ ਲੈਣੀ ਆ, ਫਲਾਨੇ ਦੀ ਮੈਂ ਵੋਟ ਹੀ ਨਹੀਂ ਬਣਨ ਦੇਣੀ।
ਹੂੰ
ਤੁਸੀਂ ਤੇ ਗਾਂਹ ਬੀਜੇਪੀ ਨਾਲੋਂ ਵੀ ਤਕੜੇ ਹੋ ਗਏ।
ਹੂੰ
ਫਿਰ ਰਾਹੁਲ ਕੋਈ ਇੱਧਰ ਵੀ ਥੋੜਾ ਜਿਹਾ ਮੂੰਹ ਕਰ ਦੋ।
ਹਾਲੇ ਤਾਂ ਪੂਣੀ ਵੀ ਨਹੀਂ ਕੱਤੀ,
ਆਹੋ, ਮੈਂ ਇਹੀ ਗੱਲ ਕਰਦਾ,
ਹਾਲੇ ਤਾਂ ਲੋਕਾਂ ਦੇ ਵਿੱਚ ਬਲਦਾ ਬਾਹਰ ਵੀ ਨਹੀਂ ਨਿਕਲੇ ਉੱਥੋਂ ਪ੍ਰਧਾਨ ਬਣ ਕੇ।
ਇਸ ਕਰਕੇ ਇਸ ਕਰਕੇ ਅਜੇ ਅੰਡਰ ਟ੍ਰੇਨਿੰਗ ਹੈਗੇ ਆ, ਅਜੇ ਅਪ੍ਰੈਂਟਿਸ ਹੈਗੇ ਆ, ਹੌਲੀ ਹੌਲੀ ਸਿੱਖ ਜਾਣਗੇ, ਪਰ ਉਦੋਂ ਤੱਕ ਨੁਕਸਾਨ ਬਹੁਤ ਹੋ ਜਾਂਦਾ। ਇਸ ਲਈ ਸਭ ਤੋਂ ਵੱਡੀ
ਇੱਕ ਡਰ ਵੀ ਅੰਦਰੋਂ ਅੱਜ ਅੱਜ ਡਾਕਟਰ ਸਾਹਿਬ ਅੱਜ ਗਿਆਨੀ ਜੀ ਦੇ ਅੰਦਰੋਂ ਇੱਕ ਡਰ ਵੀ ਜਿਹੜਾ ਉਹ ਝਲਕਦਾ ਸੀਗਾ। ਕਹਿੰਦੇ ਕਿ ਮੈਨੂੰ ਧਮਕੀ ਦਿੱਤੀ ਜਾਂਦੀ ਰਹੀ ਹੈ ਕਿ ਮੇਰੀ ਕਿਰਦਾਰ ਕੁਸ਼ੀ ਕਰਨ ਦੇ ਲਈ ਬੜੀਆਂ ਕੋਸ਼ਿਸ਼ਾਂ ਹੋਣੀਆਂ ਨੇ, ਜੇ ਕਿਹਾ ਗਿਆ ਕਿ ਜੇ ਤੂੰ ਪ੍ਰਧਾਨ ਬਣਿਆ ਤਾਂ ਮੈਂ ਬੜਾ ਕੁਝ ਜਿਹੜਾ ਹੈਗਾ ਤੇਰੇ ਖਿਲਾਫ ਅਸੀਂ ਕੱਢ ਕੇ ਲਿਆਵਾਂਗੇ। ਕਹਿੰਦੇ ਕਿ ਜੇ ਮੇਰੀ ਕਿਰਦਾਰ ਕੁਸ਼ੀ ਕੀਤੀ ਗਈ ਜਾਂ ਮੇਰੇ ਬੰਦਿਆਂ ਦੀ ਕੀਤੀ ਗਈ ਤਾਂ ਮੈਂ ਤੁਹਾਡੇ ਘਰ ਘਰ ਦੇ ਸਾਹਮਣੇ ਆ ਕੇ ਨੰਗੇ ਕਰ ਦੂੰਗਾ। ਤੇ ਮੈਨੂੰ ਲੱਗਦਾ ਕਹਿਣਾ ਤਾਂ ਇਹ ਚਾਹੀਦਾ ਸੀਗਾ ਕਿ ਭਾਈ ਜੇ ਮੇਰੇ ਕੋਲੇ ਮੇਰੇ ਬਾਰੇ ਕੁਝ ਹੈ ਤੁਹਾਡੇ ਕੋਲੇ ਗਲਤ ਤਾਂ ਲਿਆਓ ਕੱਢ ਕੇ। ਪਰ ਗਿਆਨੀ ਜੀ ਦੇ ਅੰਦਰੋਂ ਥੋੜਾ ਜਿਹਾ ਇੱਕ ਡਰ ਲੱਗਿਆ। ਚਲੋ ਅਸੀਂ ਇਸ ਹੱਕ ਦੇ ਵਿੱਚ ਨਹੀਂ ਕਿ ਉਹਨਾਂ ਦਾ ਕੁਝ ਕੱਢ ਕੇ ਲਿਆਂਦਾ ਜਾਵੇ, ਪਰ ਕਿਤੇ ਨਾ ਕਿਤੇ ਦੂਜੇ ਪਾਸੋਂ ਵੀ ਫਿਰ ਪੋਸਟ ਆ ਗਈਆਂ। ਉਹ ਕਹਿੰਦੇ ਭਾਈ ਸਾਡੇ ਕੋਲੇ ਤਾਂ ਬੜਾ ਕੁਝ ਆ, ਕਿਤੇ ਇਹ ਨਾ ਕਹਿ ਦਿਓ ਕਿ ਏ ਆਈ ਦੇ ਨਾਲ ਲਿਆਂਦਾ।
ਨਹੀਂ, ਦੇਖੋ, ਇਸ ਤਰ੍ਹਾਂ ਨਹੀਂ ਹੈਗਾ ਕਿ ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਜਿਹੜੇ ਸੁਖਬੀਰ ਸਿੰਘ ਬਾਦਲ ਵਾਲੇ ਆ, ਉਹਨਾਂ ਨੂੰ ਵੀ ਗਿਆਨੀ ਹੁਣਾਂ ਦਾ ਨਿੱਜੀ ਪੋਸਟਾਂ, ਨਿੱਜੀ ਉਹਦੇ ਤੋਂ ਗੁਰੇਜ਼ ਕਰਨਾ ਚਾਹੀਦਾ। ਇਹ ਚੰਗਾ ਨਹੀਂ ਲੱਗਦਾ, ਇਹ ਲੋਕਾਂ ਦੇ ਵਿੱਚ ਕੋਈ ਇਹਦੇ ਨਾਲ ਕੋਈ ਬਹੁਤ ਸੋਭਾ ਨਹੀਂ ਬਣਦੀ। ਨਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਇੰਜ ਕਰਨਾ ਚਾਹੀਦਾ। ਹੁਣ ਉਹਨਾਂ ਨੇ ਦਬਕਾ ਤੇ ਮਾਰਤਾ ਕਿ ਮੇਰੇ ਕੋਲ ਇਹਨਾਂ ਦੇ ਪ੍ਰਾਪਰਟੀਆਂ ਦੇ ਰਿਕਾਰਡ ਹੈਗੇ ਆ, ਆਹ ਹੈਗੇ, ਮੈਂ ਆਹ ਕਰ ਦੂੰ। ਆਹ ਇਹੋ ਜਿਹੇ ਦਬਕੇ Bhagwant Maan ਹੁਣੀ ਮਾਰ ਰਹੇ ਸੀਗੇ। ਸੁੱਖ ਵਿਲਾਸ ਦੇ ਵਿੱਚ ਮੈਂ ਸਕੂਲ ਖੋਲ ਦੇਣਾ, ਨਾਲੇ ਬੱਚੇ ਤਾਰੀਆਂ ਤਰਿਆ ਕਰਨਗੇ ਪਾਣੀ ਦੇ ਵਿੱਚ ਤੇ ਨਾਲੇ ਉੱਥੇ ਖੇਡਿਆ ਕਰਨਗੇ, ਬਹੁਤ ਵੱਡਾ ਆ, ਨਾਲੇ ਵਧੀਆ ਏਸੀ ਕਮਰਿਆਂ 'ਚ ਪੜ੍ਹਿਆ ਕਰਨਗੇ। ਮੁੜ ਕੇ ਉਹਦਾ ਨਾਂ ਹੀ ਨਹੀਂ ਲਿਆ। ਉਹ ਇਸੇ ਤਰ੍ਹਾਂ ਹੀ ਹੋਰਨਾਂ ਬਿਲਡਿੰਗਾਂ ਬਾਰੇ ਵੀ ਉਹਨਾਂ ਨੇ ਕਈ ਕੁਝ ਗੱਲਾਂ ਕੀਤੀਆਂ ਸੀ ਰਿਕਾਰਡ ਆ। ਹੁਣੇ ਮਜੀਠੀਆ ਬਾਰੇ ਕਿ ਹਜ਼ਾਰ ਏਕੜ ਜਿਹੜੀ ਆ ਸ਼ਿਮਲੇ 'ਚ ਮਸ਼ੋਬਰੇ 'ਚ ਉਹਨਾਂ ਦੀ ਜ਼ਮੀਨ ਲੱਭ ਗਈ ਆ, ਕੋਰਟ ਵਿੱਚ ਕੋਈ ਲੱਭਦੀ ਨਹੀਂ, ਉੱਥੇ ਰਿਕਾਰਡ ਨਹੀਂ ਜਾਂਦਾ। ਇਹ ਗੱਲਾਂ ਕਰੀ ਜਾਣੀਆਂ, ਉਹ ਤੁਸੀਂ ਕਰੋ ਜੇ ਕੋਈ ਹੈਗਾ ਤੇ ਲੋਕ ਤੇ ਅਸੀਂ ਚਾਹੁੰਦੇ ਹਾਂ, ਅਸੀਂ ਸਾਰੇ ਚਾਹੁੰਦੇ ਹਾਂ ਕਿ ਜੇ ਕਿਸੇ ਨੇ ਕੋਈ ਗਲਤ ਕੰਮ ਕੀਤੇ, ਪੰਜਾਬ ਨੂੰ ਲੁੱਟਿਆ, ਉਹ ਪਬਲਿਕਲੀ ਸਾਹਮਣੇ ਆਉਣਾ ਚਾਹੀਦਾ।
ਹੂੰ
ਤੁਸੀਂ ਅਜੇ ਤੱਕ ਰੱਖਿਆ ਕਿਉਂ ਵਾ, ਕਿਉਂ ਰੱਖਿਆ ਅਜੇ ਤੱਕ?
ਹੂੰ ਹੂੰ
ਇਹ ਤੁਹਾਡੀ ਪਹਿਲਾਂ ਹੀ ਮਾੜੀ ਗੱਲ ਆ। ਚਲੋ ਜੇ ਦੇਰ ਆਏ ਦਰੁਸਤ ਆਏ ਗੱਲ ਕਹਿ ਲਓ, ਤੁਸੀਂ ਹੁਣ ਹੀ ਦਿਖਾ ਦਿਓ। ਇਹ ਗੱਲਾਂ ਦਬਕੇ ਗਿੱਦੜ ਭਬਕੀਆਂ, ਇਹਦਾ ਕੋਈ ਬਹੁਤਾ ਫਾਇਦਾ ਨਹੀਂ। ਆਪੋ ਆਪਣਾ ਕੰਮ ਕਰੋ, ਤੁਸੀਂ ਆਪਣਾ ਕੰਮ ਕਰਕੇ ਲੋਕਾਂ ਵਿੱਚ ਆਪਣੀ ਪੈਂਠ ਬਣਾਓ। ਅਸਲੀ ਗੱਲ ਤੇ ਚਾਹੀਦੀ ਇਹ, ਉਸ ਨੂੰ ਤੁਸੀਂ ਛੱਡ ਕੇ ਜੇ ਹੁਣੇ ਹੀ ਤੂੰ ਤੂੰ ਮੈਂ ਮੈਂ ਦੇ ਵਿੱਚ ਆ ਜਾਓਗੇ ਤੇ ਫਿਰ ਲੋਕ ਸ਼੍ਰੋਮਣੀ ਅਕਾਲੀ ਦਲ Sukhbir Badal ਹੋਣਾ ਨਾਲ ਤੇ ਜੋ ਹੈ ਉਹ ਤੇ ਹੈ ਹੀ ਹੈ, ਫਿਰ ਤੁਹਾਡੇ ਵੱਲ ਵੀ ਉਹ ਲੱਗਣਗੇ ਕਿ ਯਾਰ ਇਹ ਵੀ ਉਹੋ ਜਿਹੇ ਹੀ ਆ ਗਏ, ਇਹਨਾਂ ਨੇ ਕੋਈ ਬਹੁਤਾ ਉਹਨਾਂ ਨਾਲੋਂ ਅਲੱਗ ਆਪਣੇ ਤਰੀਕੇ ਤੌਰ ਤਰੀਕੇ ਨਹੀਂ ਅਪਣਾਏ।
ਬਿਲਕੁਲ। ਹੂੰ ਹੈ ਹੀ ਹੈ ਆਪਣਾ। ਡਾਕਟਰ ਸਾਹਿਬ, ਲਾਸਟ ਸਵਾਲ ਹੈ। ਡਾਕਟਰ ਸਾਹਿਬ, ਗਿਆਨੀ ਸਾਹਿਬ ਕਾਮਯਾਬ ਹੋਣਗੇ ਜਾਂ ਨਹੀਂ ਹੋਣਗੇ, ਮੈਨੂੰ ਲੱਗਦਾ ਕਿ ਇਹਦੇ ਤੇ ਹਲੇ ਆਪਾਂ ਨੂੰ ਥੋੜੇ ਜਿਹੇ ਦਿਨਾਂ ਦਾ ਇੰਤਜ਼ਾਰ ਕਰਨਾ ਪਊ। ਆਉਣ ਵਾਲੇ ਘਟਨਾਕ੍ਰਮ ਕਿਹੋ ਜਿਹੇ ਰਹਿੰਦੇ ਆ ਜਾਂ ਕੀ ਕੁਝ ਅੱਗੇ ਚੱਲੇਗਾ, ਉਹਨਾਂ ਤੋਂ ਬਾਅਦ ਥੋੜੀ ਥੋੜੀ ਤਸਵੀਰ ਸਾਫ਼ ਹੋਣੀ ਜਿਹੜੀ ਆ ਸ਼ੁਰੂ ਹੋਊਗੀ। ਅੱਜ ਦੀ ਘੜੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਲੋਕ ਗਿਆਨੀ ਜੀ ਵਾਲੇ ਪਾਸੇ ਚੱਲ ਜਾਣਗੇ ਜਾਂ ਗਿਆਨੀ ਜੀ ਕਾਮਯਾਬ ਨਹੀਂ ਹੋਣਗੇ। ਇਹ ਆਪਾਂ ਮੈਨੂੰ ਲੱਗਦਾ ਕਿ ਅੱਜ ਦੀ ਘੜੀ ਕਹਿਣਾ ਹਾਲੇ ਮੁਸ਼ਕਿਲ ਆ, ਥੋੜੇ ਦਿਨਾਂ ਦਾ ਇੰਤਜ਼ਾਰ ਕਰਨਾ ਪਊ।
ਨਹੀਂ ਨਹੀਂ, ਬਿਲਕੁਲ ਤੁਸੀਂ ਸੁਖਵਿੰਦਰ, ਮੈਂ ਵੀ ਇਹੀ ਕਹਿ ਰਿਹਾ ਕਿ ਉਹਨਾਂ ਨੂੰ ਕੰਮ ਤੇ ਧਿਆਨ ਲਾਉਣ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਨਹੀਂ, ਇੱਕ ਦੂਜੇ ਨੂੰ ਤੂੰ ਭਲਾ ਬੁਰਾ ਕਹਿਣ ਦੇ ਵਿੱਚ ਨਹੀਂ। ਪਰ ਅੱਜ ਜਿਵੇਂ ਉਹਨਾਂ ਨੇ ਭਾਸ਼ਣ ਦਿੱਤਾ ਜ਼ਿਆਦਾ ਸੀ, ਉਹ ਆਪਣੇ ਦਿਲ ਦਾ ਗੁੱਸਾ ਜਾਂ ਆਪਣੇ ਦਿਲ ਦੀ ਭੜਾਸ ਜ਼ਿਆਦਾ ਕੱਢ ਰਹੇ ਸੀਗੇ, ਉਹਦੇ ਨਾਲ ਉਹ ਬਹੁਤਾ ਪ੍ਰਧਾਨ ਨੂੰ ਬਹੁਤ ਸੰਜਮ ਵਾਲਾ, ਸਹਿਜ ਵਾਲਾ, ਸੋਚਵਾਨ, ਬਹੁਤ ਘੱਟ ਬੋਲਣ ਵਾਲਾ। ਐਵੇਂ ਆਉਂਦਿਆਂ ਹੀ ਦਬਕੇ ਮਾਰਨੇ ਕਿ ਮੇਰੇ ਪਿੱਛੇ ਪੰਦਰਾਂ ਲੱਖ ਦੀ ਫੌਜ ਖੜੀ ਆ, ਮੈਂ ਤੇ ਹੁਣ ਪਾਕਿਸਤਾਨ ਵੀ ਆ ਜੇ ਛੱਡਦਾ ਨਹੀਂ, ਇਹੋ ਜਿਹੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਹੈਗਾ?
ਇਸ ਕਰਕੇ ਜਿਹੜੇ ਵੋਟਾਂ ਬਣ ਜਾਣੀਆਂ ਪੰਦਰਾਂ ਲੱਖ, ਪਤਾ ਨਹੀਂ ਬਣੀਆਂ ਕਿ ਨਹੀਂ, ਉਹ ਤੇ ਇਹ ਜਾਣਨ, ਪਰ ਜੇ ਬਣ ਵੀ ਗਈਆਂ ਵੋਟਾਂ ਬਣਨੀਆਂ, ਇਹ ਪੰਦਰਾਂ ਲੱਖ ਦੀ ਰੈਲੀ ਕਰ ਦਿਓ, ਤੁਹਾਡੀ ਸਰਕਾਰ ਬਣ ਜੂਗੀ, ਗੱਲ ਖਤਮ।
ਹੂੰ
ਉਧਰ ਨੂੰ ਧਿਆਨ ਦਿਓ ਤੁਸੀਂ, ਨਾ ਕਿ ਹੁਣ ਪੁਰਾਣੇ ਜਿੱਥੋਂ ਆਏ ਆ ਤੁਸੀਂ ਉਸ ਗੱਲ ਦਾ ਤੁਸੀਂ ਜ਼ਿਆਦਾ ਕਰਕੇ ਤੇ ਆਪਣੇ ਆਪ ਨੂੰ ਐਵੇਂ ਹਵਾਬਾਜ਼ੀ ਆਪਣੇ ਆਪ ਨਹੀਂ ਕਰਨੀ ਚਾਹੀਦੀ।
ਹੂੰ
ਲੋਕ ਤੁਹਾਡੀ ਇਸ ਗੱਲ ਦਾ ਤੁਹਾਡਾ ਸਤਿਕਾਰ ਕਰਨ, ਮੰਨਣ, ਅਪਣਾਉਣ, ਉਹ ਤੁਹਾਡੇ ਲਈ ਜ਼ਿਆਦਾ ਜ਼ਰੂਰੀ ਏਜੰਡਾ ਹੋਣਾ ਚਾਹੀਦਾ।
ਬਿਲਕੁਲ। ਚਲੋ ਡਾਕਟਰ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਦੇ ਵੱਲੋਂ ਸਾਡੇ ਨਾਲ ਇਹ ਅਹਿਮ ਚਰਚਾ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਇਹ ਚਰਚਾ, ਡਾਕਟਰ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।